ਫਤਿਹ। ਅੱਜ ਸਾਨੂੰ ਬੜੀ ਖੁਸ਼ੀ ਹੈ ਅਕਾਲੀ ਦਲ ਅੰਮ੍ਰਿਤਸਰ ਨੂੰ, ਸਾਰੀ ਪੰਥ ਨੂੰ, ਕਿ ਅੱਜ ਦੇ ਦਿਨ ਅਕਾਲੀ ਦਲ ਅੰਮ੍ਰਿਤਸਰ ਅਕਾਲ ਤਖਤ ਸਾਹਿਬ ਦੇ ਉੱਤੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ, ਜੋ ਉਸ ਟਾਈਮ ਦੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਸੀ, ਉਹਨਾਂ ਨੇ ਇਸ ਪਾਰਟੀ ਦਾ ਐਲਾਨ ਕੀਤਾ ਸੀ ਔਰ ਸਾਨੂੰ ਅੰਮ੍ਰਿਤਸਰ ਐਲਾਨਨਾਮਾ ਦਿੱਤਾ ਗਿਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਪੰਥ ਦੀ ਨਿਰਪੱਖਤਾ ਦੇ ਨਾਲ ਸੇਵਾ ਕਰਦੇ ਆਏ ਹਾਂ ਔਰ ਹਰੇਕ ਜਿਹੜੀ ਦੁਰਘਟਨਾ ਵਰਤੀ ਹੈ, ਉਹਦੇ ਵਿੱਚ ਸਾਡਾ ਸਾਥ ਰਿਹਾ ਹੈ। ਬੇਸ਼ੱਕ ਮੁਸਲਮਾਨਾਂ ਦੀ ਬਾਬਰੀ ਮਸਜਿਦ ਹੋਵੇ, ਬੇਸ਼ੱਕ ਆਦਿਵਾਸੀਆਂ ਦਾ ਉੱਤੇ ਕਤਲ ਆਮ ਹੋਵੇ, ਕੋਈ ਵੀ ਕਸ਼ਮੀਰ ਦੇ ਵਿੱਚ ਵਾਕਿਆ ਹੋਇਆ ਤਾਂ ਅਸੀਂ ਉੱਥੇ ਆਪਣੀ ਹਾਜ਼ਰੀ ਭਰੀ ਹੈ। ਸੋ ਸਾਨੂੰ ਬਹੁਤ ਫਖਰ ਹੈ ਕਿ ਅਕਾਲੀ ਦਲ ਅੰਮ੍ਰਿਤਸਰ ਅੱਜ ਇੰਨੇ ਸਾਲਾਂ ਤੋਂ ਸੁਰਜੀਤ ਹੈ ਤੇ ਜਿਹੜੀ ਸੋਚ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਸਾਨੂੰ ਦਿੱਤੀ ਸੀ, ਉਸ ਸੋਚ ਦੇ ਉੱਤੇ ਖਾਲਿਸਤਾਨ ਤੇ ਅਸੀਂ ਚੱਲ ਰਹੇ ਹਾਂ। ਅੱਜ ਫੇਰ ਕੁਛ ਵਜ੍ਹਾ ਕਰਕੇ ਬੱਦਲ ਛਾਏ ਹੋਏ ਆ ਜੰਗ ਦੇ, ਪਾਕਿਸਤਾਨ ਤੇ ਇੰਡੀਆ ਦੇ। ਇਹ ਜਿਹੜੇ ਬੱਦਲ ਹੈ, ਇਹ ਪਾਕਿਸਤਾਨ ਤੇ ਇੰਡੀਆ ਦੇ ਨਹੀਂ ਹੈ, ਇਹ ਹੈਗੇ ਹੈ ਕਿ ਪੁਰਾਣੀ ਦੁਸ਼ਮਣੀ ਜੋ ਹਿੰਦੂ ਤੇ ਮੁਸਲਮਾਨ ਦੀ ਹੈ, ਉਹਦੇ ਕਰਕੇ ਇਹ ਸਾਰੇ ਬੱਦਲ ਛਾਏ ਹੋਏ ਹੈ। ਅਸੀਂ ਨਹੀਂ ਸਮਝਦੇ ਕਿ ਇਹਨਾਂ ਦੋਨੋਂ ਫਿਰਕਿਆਂ ਦੀ ਦੁਸ਼ਮਣੀ ਕਰਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਸਿੱਖਾਂ ਦਾ ਨੁਕਸਾਨ ਹੋਵੇ, ਕਿਉਂ ਕਰਕੇ ਗੁਰੂ ਨਾਨਕ ਸਾਹਿਬ ਨੇ ਸਾਨੂੰ ਹੁਕਮ ਦਿੱਤਾ ਹੈ ਕਿ ਨਾ ਅਸੀਂ ਹਿੰਦੂ ਹੈ, ਨਾ ਅਸੀਂ ਮੁਸਲਮਾਨ ਹੈ। ਸੋ ਤੀਜੀ ਕੌਮ ਤੇ ਤੀਜਾ ਮਜ਼ਹਬ ਜਿਹੜਾ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕਰਤਾ, ਅੱਜ ਅਸੀਂ ਉਸ ਦੇ ਐਲਾਨਨਾਮੇ ਦੇ ਉੱਤੇ ਤੁਹਾਡੇ ਕੋਲੇ ਸਾਰਿਆਂ ਕੋਲੇ ਹਾਜ਼ਰ ਹੋਏ ਹਾਂ। ਜਿਹੜੀ ਦੁਰਘਟਨਾ ਪਹਿਲਗਾਮ ਕਸ਼ਮੀਰ ਦੇ ਵਿੱਚ ਹੋਈ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ, ਪਰ ਜਿਵੇਂ ਮੋਦੀ ਤੇ ਬੀਜੇਪੀ ਤੇ ਆਰਐਸਐਸ, ਇਹ ਸਾਰੇ ਸੈਂਟਰ ਦੀਆਂ ਪਾਰਟੀਆਂ ਇੱਕ ਹੋ ਕੇ ਕਹਿੰਦੀਆਂ ਕਿ ਅਸੀਂ ਜੰਗ ਲਾਉਣਾ ਪਾਕਿਸਤਾਨ ਦੇ ਖਿਲਾਫ, ਪਰ ਪਾਕਿਸਤਾਨ ਦੇ ਖਿਲਾਫ ਅਜੇ ਤੱਕ ਕੋਈ ਸਬੂਤ ਪੈਦਾ ਨਹੀਂ ਹੋਇਆ। ਜਿੰਨੀਆਂ ਵੀ ਇੰਟੈਲੀਜੈਂਸ ਏਜੰਸੀਆਂ ਇੰਡੀਆ ਦੀਆਂ ਹੈਗੀਆਂ, ਰਾਅ, ਆਈਬੀ, ਈਡੀ, ਸੀਬੀਆਈ, N I A, B S F, C R P, C I S F, I T B P, Punjab police ਰੋਜ਼ ਪਾਕਿਸਤਾਨ ਤੋਂ ਬੰਦੇ ਫੜਦੀ ਹੈ, ਕਸ਼ਮੀਰ ਦੀ ਪੁਲਿਸ ਰੋਜ਼ ਬੰਦੇ ਫੜਦੀ ਹੈ ਪਾਕਿਸਤਾਨ ਤੋਂ, ਪਰ ਅਜੇ ਤੱਕ ਸਰਕਾਰ ਦੇ ਹੱਥ ਦੇ ਵਿੱਚ ਕੋਈ ਸਬੂਤ ਨਹੀਂ ਹੈ ਕਿ ਇਹ ਦੁਰਘਟਨਾ ਪਾਕਿਸਤਾਨ ਨੇ ਕਰਾਈ ਹੈ।